ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਡੇਲੀ 11 ਵਜੇ ਕੈਮਰਾ ਔਨ ਕਰਦੀ। 11 ਵੱਜ ਗਏ ਆ। ਅੱਜ ਨਿੱਘੀ ਨਿੱਘੀ ਜਿਹੀ ਧੁੱਪ ਚੰਗੀ ਲੱਗਦੀ ਆ। ਨਵੇਂ ਸਟੈਂਡ ਤੇ ਅੱਜ ਸਾਫ਼ ਸੂਫ ਕਰਕੇ ਪਾਏ ਕੱਪੜੇ। ਬੜੇ ਟਾਈਮ ਦੀ ਰੀਝ ਸੀ, ਪਹਿਲਾਂ ਵਿਹੜਾ ਕੱਚਾ ਸੀ ਕਰਕੇ ਨਾ, ਤਾਂ ਹੀ ਨਹੀਂ ਸੀ ਜੀ ਕਰਦਾ ਕੋਈ ਚੀਜ਼ ਤੇ ਪੈਸੇ ਲਾਉਣ ਨੂੰ ਵੀ ਐਵੇਂ ਮਿੱਟੀ ਘੱਟੇ ਨਾਲ ਭਰੀ ਜਾਂਦੇ। ਸਾਰੇ ਕੰਮ ਨਿਬੇੜ ਲਏ ਹੁਣ। ਰੋਟੀ ਖਾ ਕੇ ਤੇ ਬਿੰਦ ਪੈ ਵੀ ਉੱਠੀ ਆ। ਰੋਟੀ ਖਾ ਕੇ ਨਾ ਜੀ ਜਿਹਾ ਕਰਦਾ ਰਹਿੰਦਾ, ਸੁਸਤੀ ਪੈ ਜਾਂਦੀ ਆ ਦਹੀਂ ਦੂਹੀਂ ਜਿਹਾ ਖਾ ਕੇ। ਪੈ ਗਈ ਸੀ। ਹੁਣ ਚੱਲੇ ਆਪਾਂ ਪਸ਼ੂਆਂ ਵਾਲੇ ਪਾਸੇ ਨੂੰ। ਹਾਂ ਡੇ ਜੀ, ਭੁੱਖ ਤਾਂ ਨਹੀਂ ਲੱਗੀ? ਓ ਡੇ ਜੀ। ਹਾਂ।
ਹਾਂ ਨਾ ਲਈ ਚੱਕ ਕੇ ਮੇਰੇ ਕੋਲੇ, ਮੈਂ ਨਹੀਂ ਕਿ ਬਣਾਉਣੀ ਵੀਡੀਓ। ਕਰਨਾ ਨਹੀਂ ਕਰਨਾ ਨਹੀਂ ਵੀਡੀਓ ਨੂੰ ਚੱਕ ਲੈਣੀ ਜਾ। ਆਉਂਦਾ ਬਿਆਨ ਤਾਂ ਮੋਗੋਂ ਸਿੱਧਾ ਹੀ।
ਮੈਨੂੰ ਵੇਖ ਤਾਂ ਹੁਣ ਦੇ ਪੈਰ ਉਹਦਾ ਕਿਵੇਂ ਹੋਇਆ ਪਿਆ।
ਉਹ ਪੈਰ ਭੈਣ ਦਾ ਨਹੀਂ ਥੱਲੇ ਲਈ ਬੈਠੀ ਉਹ ਲੱਤ, ਉਹ ਉੱਤੇ ਬੈਠੀ ਆ।
ਅੱਛਾ।
ਉਹ ਬਿਆੰਤ ਆਉਂਦਾ ਮੋਗੋਂ, ਕਹਿੰਦਾ ਖੂਹਾਂ ਵਾਲੀ ਦਵਾਈ ਨਾਲ ਧੋ ਧਾ ਕੇ ਵਧੀਆ ਸਾਫ਼ ਕਰਕੇ ਲਾ।
ਤੇ ਹੁਣ ਵੇਲਾ ਹੂੰਝ ਸਵਾਰ ਕੇ।
ਟੀਕਾ ਵੀ ਲਵਾ ਲਾਂਗੇ ਇੱਥੇ ਆ ਉਹ ਤੋਂ।
ਚੱਲ ਠੀਕ ਆ ਫਿਰ, ਚੰਗਾ।
ਹੈਂ? ਕੋਈ ਨਾ ਧੋ ਲਾਂਗੇ।
ਬੀਬੂ ਮੰਗਾ ਲੈ, ਕਹਿ ਦੇਣਾ ਸੀ ਅਮਰ ਨੂੰ ਫੋਨ ਲਾ ਦੇ।
ਭੈਣ ਦੀ ਲਾਂ ਝੋਨਾ ਦੇ ਭਾਰ ਹੀ ਹੈ ਨਹੀਂ ਨਹੀਂ ਪਾ
ਤੂੰ ਕਹਿ ਆਹ ਲਿਆ ਕੇ ਦੇ, ਬੀ ਲਿਆ ਦੇ, ਇੱਥੇ ਲਾ ਲਗੇ। ਸੁਸਤੀ ਪਈ ਪਈ ਆ। ਤੇਲ ਲਾਉਣੀ ਆ ਸਿਰ ਨੂੰ।
ਬੰਦਾ
ਝੋਨਾ ਵੱਢਣ? ਨਹੀਂ ਨਹੀਂ, ਝੋਨੇ ਵਾਲੇ ਨੇ ਤਾਂ ਸਵੇਰੇ ਆਉਣਾ।
ਤੇ ਫਿਰ ਬੀ ਲਾ ਲਓ ਬਸਤ ਤੋਂ।
ਉਹ ਤਾਂ ਮੰਡੀ 'ਚ ਵੀ ਥਾਂ ਹੈ ਨਹੀਂ। ਸੁਭਾਸ਼ ਵੀ ਕਹਿੰਦਾ ਤਾਂ ਕੱਲ ਨੂੰ ਵੱਢ।
ਕਾਂਤੇ ਨੂੰ ਵੀ ਸੱਦ ਲਓ ਤੇ ਬੀ ਲਾ ਲਓ ਯਾਰ ਨੂੰ। ਬਣਾ ਕੇ ਲਸਣ ਹੈਗਾ, ਲਸਣ ਲਾ ਲਓ, ਲੈ ਲੈਂਦੀ ਮਨ ਬੀਜ। ਹੁਣ ਨਹੀਂ ਬੀਜਣ ਦੀ।
ਮੈਂ ਤਾਂ ਸ਼ੈਂਪੂ ਹੈ ਨਹੀਂ ਨਾ, ਮੈਂ ਅੱਜ ਕੇਸੀ ਨਹਾਉਣਾ ਸੀ ਰਾਤ ਨੂੰ ਸ਼ਾਮ।
ਉਹ ਵੀ ਪਿਆ ਕਾਲੀ ਜੀ ਚ ਤਸਮਾ ਮਾਂ ਮੇਰੇ ਤੋਂ ਦੋ ਆ।
ਉਹ ਚ ਤਾਂ ਥੋੜਾ ਜਿਹਾ ਹੋਊਗਾ।
ਤੇ ਉਹ ਵਧੀਆ ਸ਼ੈਂਪੂ ਆ, ਮੱਗ ਚ ਪਿਆ ਹੈ। ਮੈਂ ਨਾ ਉਹਦੇ ਹੀ ਆਪਦੇ ਜਿੰਨਾ ਪਾਉਣਾ ਸੀ ਪਾ ਲਿਆ, ਮੱਗ ਚ ਪਿਆ ਬਸ, ਕਾਲੀ ਜੀ ਚ ਪਿਆ। ਮੈਂ ਕਿਹਾ ਚੱਲ ਜਿਹਨੇ ਨਹਾਉਣਾ ਨਹਾ ਲੂਗਾ, ਚੇਪੀ ਨੂੰ ਵੀ ਅੱਜ ਪਾਵਾਂਗੇ ਨਹਾ।
ਵੀਰ ਜੀ, ਪੁੜੀਆਂ ਨਹੀਂ ਲਿਆਂਦੀਆਂ ਉਹਨਾਂ?
ਪੁੜੀਆਂ ਵੀ ਪਈਆਂ।
ਪਈਆਂ।
ਹਾਂ, ਉਹ ਕੀ ਆਂਦੇ
ਉਹ ਤਾਂ ਕਿਸੇ ਤੋਂ ਚੰਗਾ ਨਿਕਲਦਾ, ਕਿਸੇ ਤੋਂ ਉਹ ਭੈਣ ਦਾ ਚਿੱਟਾ ਜਿਹਾ ਨਿਕਲਦਾ।
ਕਲੀਨਿਕ ਪਲੱਸ ਉਹ ਵੀ ਪਿਆ ਕਲੀਨਿਕ।
ਠੀਕ
ਹੂੰ।
ਕਲੀਨਿਕ ਕਿਹੜਾ? ਕਲੀਨਿਕ ਪਲੱਸ ਹੋਊਗਾ।
ਪਿਆ ਹੋ ਪਿਆ ਤਾਂ ਹਰਾ ਹੋ।
ਕੱਲ ਹੁਣ ਤੂੰ ਆ ਦਵਾਈ ਰਾਤ ਨੂੰ ਲੈਣੀ ਆ ਨਾ।
ਹਾਂ।
ਡੱਬੇ ਚ ਪਿਆ।
ਚਾਹ ਬਣਾ ਲਾਂ ਕਿ ਰੁਕਣਾ ਅਮਰ? ਓ।
ਹਾਂ।
ਚਾਹ ਬਣਾ ਲਾਂ ਕਿ ਰੁਕਣਾ?
ਬਣਾ ਲਾ।
ਕੀ ਕਰਾਂ, ਕਾਲੇ ਛੋਲੇ ਕਿ ਦਾਲ ਧਰਦਾ ਕੌਲਾ ਭਰ ਕੇ?
ਕਾਲੇ ਛੋਲੇ ਧਰ ਦੇ, ਬਾਹਲੇ ਪਏ ਲੱਗ ਜਾਣ।
ਅੱਜ ਚੇਪੀ ਨੂੰ ਜਾਣ ਤੇਲ ਕਰਾਇਆ ਤੇ
ਕੀ ਇਹ ਤੈਨੂੰ ਦੇਣੇ ਨਹੀਂ ਹੈ। ਖਾਣ ਨੂੰ ਜੀ ਕਰਦਾ, ਬੀਬੀ ਵੇਖੀ ਜਾਂਦੀ ਹੈ।
ਨਹੀਂ ਨਹੀਂ, 50 ਰੁਪਏ।
ਲੈ ਮੈਂ ਤਾਂ ਕਾਲੇ ਛੋਲਿਆਂ ਦਾ ਧਰ ਦਿੰਨੀ ਆ ਕੌਲਾ, ਨਾਲੇ ਮੈਂ ਬਣਾ ਦਿੰਨੀ ਆ ਤੁਹਾਨੂੰ ਚਾਹ ਤੇ ਉੱਠੋ ਕੇ। ਹੁਣ ਪੈਣ ਦਾ ਕੋਈ ਟਾਈਮ ਨਹੀਂਗਾ। ਕਾਦੇ ਕਾਦੇ ਲਿਆਂਦੇ ਵੀ ਲਾਲ ਗਏ?
ਮੈਨੂੰ ਭਿੰਡੀਆਂ ਜਿਹੜੀ ਦੀਵਾ ਪਾਉਂਦੀ ਪਈ ਆ ਕਿ ਖਾ ਗਈ?
ਖਾ ਲਈ। ਤੂੰ ਖਾਣੀ ਨਹੀਂ ਕਾਲੇ ਛੋਲਿਆਂ ਦੀ? ਮੈਂ ਹੁਣੇ ਪਾਉਣੀ।
ਭਰਿਆ ਨਹੀਂ?
ਅੱਜ ਭਰਿਆ ਨਹੀਂ ਸੀ, ਉਹ ਕਹਿੰਦਾ ਰਾਤ ਭਰਿਆ ਸੀ, ਮੈਂ ਹੁਣ ਭਰ ਦਿੰਨੀ
ਇਹ ਤਾਂ ਤੇਰੇ ਤੋਂ ਬਾਅਦ ਚ ਬਣਾਈ।
ਆ। ਐ ਤਾਂ ਪਲਾਸਟਿਕ ਦੀ ਦੇ ਦੋ ਕੋਈ।
ਮੈਂ ਫਿਰ ਦੁੱਧ ਚ
ਲੈ ਫੜਾ ਦੋ। ਆ ਜਾਓ, ਚਾਹ ਪਾਣੀ ਪੀਣਾ।
ਆਲੂ ਦਾ ਬੀਜ ਤਾਂ ਵਧੀਆ ਚਾਹੀਦਾ।
ਕਾਦੇ ਕਾਦੇ ਆ?
ਮੇਥੀ, ਮੂਲੀਆਂ, ਪਾਲਕ, ਮਟਰ ਵੀ ਲਾਵਾਂਗੇ ਉੱਥੇ ਵੱਟਾਂ ਤੇ, ਚਾਰ ਵੱਟਾਂ ਬਣਾਵਾਂਗੇ।
ਮਟਰ ਕਿੱਥੇ ਲਾਉਣੇ ਆ? ਆ ਕੀ ਆ?
ਸੂੰਗਰੇ, ਗਾਜਰਾਂ, ਗਾਜਰਾਂ ਬਹੁਤ
ਮਟਰ, ਸੂੰਗਰੇ, ਪਾਲਕ।
ਤੇ
ਲਿਆ ਲਿਆ ਪੁੱਤ ਫੱਟ ਕੇ।
ਇੰਨੇ ਬੀ ਆਪਾਂ ਲਾਉਣੇ।
ਛੱਡ ਦੇ, ਇਹ ਮੇਥੀ ਹੈ, ਇਹ ਮੈਂ ਲਾਉਂ। ਲੈ ਤੂੰ ਆ ਵੱਟ ਤੇ ਦੱਬੀ ਆ ਬੀ ਤੇਰਾ, ਜਾ ਹੱਥ ਕਰ।
ਕਿਹੜੀ ਤੇ?
ਖੜ ਜਾ, ਦੱਸਦਾ ਮੈਂ ਇੱਕ ਇੱਕ ਵੀ ਇਹ ਆਵੇ ਇਹਦੇ ਇਧਰਲੇ ਪਾਸੇ ਲਾਉਣ ਲੱਗ ਜਾ,
ਉਹ ਪਰਲੀ ਤੇ ਹਾਂ, ਤੂੰ ਕਿਹੜੀ ਤੇ ਲਾਉਣਾ?
ਠੀਕ ਹੈ, ਠੀਕ।
ਜਾਂ ਇਹਦੇ ਅੰਦਰਲੇ ਪਾਸੇ ਲਾਉਣ ਲੱਗ ਜਾ ਇੱਥੇ। ਹਾਂ ਹਾਂ, ਉਹ ਬਾਹਰਲੇ ਪਾਸੇ ਲੱਗ ਜਾ,
ਕਿਉਂ ਬਾਈ ਲਾਈ ਜਾਂਦਾ ਅੰਦਰ?
ਦੋਨੇ ਪਾਸੇ ਹੀ ਹੈ।
ਦੋਨੇ ਪਾਸੇ ਠੀਕ ਹੈ, ਤੂੰ ਇਧਰਲੇ ਪਾਸੇ ਲੱਗ ਜਾ।
ਇੱਧਰਲੀ ਤੇ ਲਾ ਤੂੰ।
ਜਿਹੜੀਆਂ ਛੜੀਆਂ
ਇੱਧਰ।
ਹਾਂ ਹਾਂ,
ਹਾਂ,
ਠੀਕ ਹੈ।
ਮੇਥੇ ਸਾਲੇ ਹੋਈ ਗਏ ਤੇ ਇੱਧਰ
ਮੇਥੇ ਨਹੀਂ ਲਿਆਂਦੇ?
ਉਹ ਤੂੰ
ਇੱਥੋਂ ਫੜ ਲਿਆਓ ਇੱਕ।
ਹਾਂ ਤਾਂ ਬਸ ਲਾ ਲੈ ਫੜ।
ਇਹਦੇ ਹੁਣ ਇੱਥੇ ਲਾਉਣਾ ਅੰਦਰ ਲੈ ਕੇ ਉੱਧਰ?
ਹਾਂ, ਇੱਥੋਂ ਇਸ ਪਾਸੇ ਲਾ, ਬਾ ਨਾਲ ਦੀ ਨਾਲ ਹੀ ਗੱਡੂ ਰਿਹਾ ਕਰਾਂ, ਦੋ ਦੋ ਉਂਗਲਾਂ ਦੇ ਫਰਕ।
ਬਸ ਠੀਕ ਆ, ਠੀਕ।
ਤੂੰ ਉਹ ਵੱਟ ਤੇ ਕਰਨ ਲੱਗੇ ਉਹਦੇ ਤੇ ਤੇ ਇਹਦੇ ਸਾਰੇ ਨਮਕ ਆ ਗਈ ਮੂਲੀਆਂ।
ਇਹ ਕੀ ਚੀਜ਼ ਆ? ਵਿਰਲੀਆਂ ਲਾ ਮਾੜੀਆਂ ਜਿਹੀਆਂ ਮੋਟੀਆਂ ਹੋਣਗੀਆਂ, ਮੜੀ ਵਿਰਲੀ ਕਰ। ਉਹ ਵੱਟਾ ਡਾਈ ਕੈਪਟਨ, ਚਲੋ ਉਧਰ, ਚਲੋ ਚਲੋ।
ਉਹ ਸਾਲਾ ਪਾਣੀ ਲਾਉਂਦਾ ਫਿਰਦਾ। ਆ ਉੱਚਾ ਥਾਂ ਯਾਰ, ਅੰਦਰਲੇ ਪਾਸੇ ਲਾ ਦੋਨੇ, ਇਹ ਲਾ ਦੇ, ਦੋਨੇ ਪਾਸੇ ਲਾ ਦੇ, ਵਾਧੂ ਹੋ ਜਾਣਾ ਐ ਕੰਤੇ ਆ ਯਾਰ। ਉੱਚਾ ਥਾਂ ਆ ਵੀ ਉਹ ਨਹੀਂ ਲੱਗਦਾ ਮੈਨੂੰ। ਉਹ ਧਨੀਆ ਤੇ ਇੱਥੇ ਮਿੱਟੀ ਲਾ ਲੈਂਦੇ।
ਕਿੱਥੇ ਧਨੀਆ ਲਾਤਾ?
ਆ ਵੇ ਇਹ ਧਨੀਆ ਉਹ ਕਿਆਰੀ ਚ ਲਾ ਜਾਂਦੇ ਰੱਖੋ, ਲਾ ਲੈਂਦੇ ਕੋਈ ਉਧਰ ਵੀ ਲਾ ਲੈਂਦੇ, ਕਹਿ ਰਹੇ ਉਹ ਥਾਂ ਬਹੁਤ ਹੈ ਇੱਥੇ, ਬਹੁਤ ਲੱਗ ਜਾਣਾ।
ਧਨੀਆ ਨੇੜੇ ਲਾਓ ਇੱਧਰ, ਹੋਰ ਗਾਂਹ ਪਾਣੀ ਪੂਣੀ ਲਾਉਣਾ। ਧਨੀਆ ਆਹ ਕਿਆਰੀ ਚ ਲਾਇਓ।
ਆ ਇੱਥੋਂ ਵੀ ਥੋੜੀ ਜਿਹੀ ਉੱਚਾ ਲੱਗਦਾ ਮੈਨੂੰ ਜੁਗਾੜ ਆ ਵੀ ਹੈ।
ਇੱਥੇ ਹੀ ਬੈਠਦਾ ਬਾਈ ਇੱਥੇ ਇਹ ਕੀ ਹੈ?
ਹਾਂ, ਧਨੀਆ ਮੈਨੂੰ ਪਤਾ ਤੂੰ ਬੀਜਿਆ, ਉਹ ਕੋਈ ਨਾ ਵਿੱਚ ਹੀ ਚਲਾਉਂਦੇ। ਹੁਣ ਹੋਰ ਹੈਗਾ ਧਨੀਆ ਦਾ ਬੀਜ ਤਾਂ
ਮੈਂ ਵੀ ਵੇਖਿਆ ਤਾਂ ਨਹੀਂ ਸਾਰਾ।
ਮੈਨੂੰ ਪਤਾ ਹੀ ਨਹੀਂ ਸੀ ਯਾਰ।
ਇੱਕ ਲਸਣ ਨੂੰ ਪਾ ਲਗੇ ਤੇ ਇੱਕ ਧਨੀਏ ਨੂੰ ਪਾ ਲਗੇ ਇੱਧਰ ਨੇੜੇ।
ਆ ਵੀ ਕਰ ਠੀਕ।
ਤੁਸੀਂ ਤਾਂ ਕਿੰਨੇ ਪੈਕਟ ਖੋਲਤੇ।
ਉਹ ਕਰਨੇ ਆਹੀ ਹੈ ਨਾ 811। ਹਾਂ, ਇਹ ਤੇ ਨੰਬਰ ਹੈ।
ਤੇ ਲਸਣ ਵੀ ਇੱਧਰ ਲਾਉਣਾ ਤੇ ਲਸਣ ਉੱਧਰ ਲਾਉਣਾ। ਲਸਣ ਵੀ ਇੱਥੇ ਹੀ ਵੱਡੀ ਕਿਆਰੀ ਇੱਕ ਪਾ ਲਗੇ ਹੈ।
ਹੈਲੋ, ਸਤਿ ਸ੍ਰੀ ਅਕਾਲ ਜੀ। ਉਹ ਹਰਮਿੰਦਰ ਦਾ
ਆ ਦੋ ਕਿਆਰੀਆਂ ਇਹਨਾਂ ਤੇ ਮਿੱਟੀ ਜਿਹੀ ਪਾ ਦਿਓ ਉੱਤੇ ਯਾਰ। ਆ ਦੋ ਕਿਆਰੀਆਂ ਮੇਥੀ ਦੀਆਂ ਲਾ ਦੇਣਾ ਅੱਜ।
ਪੈਲਕਣ ਵੇਲਾ ਕਿੰਨੀ ਵਧੀਆ ਬਣ ਗਈ ਕਰਨ।
ਆ ਵੇ ਅੱਜ
ਇੱਕ ਮਿੰਟ ਗੱਲ ਕਰ ਆ ਵੀਰ ਤੋਂ।
ਉਹ ਯਾਰ ਲਿਆਓ ਖਾ ਪੈਪ ਚੱਕ ਕੇ, ਪਾਣੀ ਵੀ ਲਾ ਦਗੇ ਨਾਲ ਨਾਲ।
ਇੱਥੇ ਹੀ ਬਣਾਉਣੀ ਬਾਈ ਲਸਣ ਨੂੰ ਵੀ ਕਿਆਰੀ ਇੱਕ ਤੇ ਇੱਕ ਧਨੀਏ ਨੂੰ ਹੈ।
ਉਹ ਥੱਲੇ ਬੋਰੀ ਜੀ ਰੱਖ ਲਿਓ ਕੁਲਵੰਤ, ਟੋਆ ਜਿਹਾ ਨਾ ਪਵੇ।
ਇੱਥੋਂ ਰੱਖ ਲਾ, ਉਹ ਕਸਗਾ ਜਿਹਾ ਹੀ ਰੱਖ ਲਾ, ਰੰਬਾ ਰੱਖ ਲਾ, ਰੰਬੇ ਦੇ ਉੱਤੇ ਰੱਖ ਦੀ ਪੈਪ।
ਲਿਆਓ ਖਰਾ ਪਾਣੀ ਲਿਆਓ।
ਲੈ ਕੁਲਵੰਤ, ਆ ਖਿੱਚ ਆਵੇ।
ਬਾਈ ਇੱਥੇ ਵੀ ਬਣਾ ਦੋ ਕਿਆਰੀਆਂ ਹੋਰ। ਕਮਲਿਓ ਕਦੋਂ ਦੀ ਸਬਜ਼ੀ ਬੀਜੀ ਵੀ ਹੁੰਦੀ ਹੁਣ ਨੂੰ ਤੁਸੀਂ ਤਾਂ।
ਹੋਰ ਆ ਵੇ ਪਾਣੀ ਲਾਓ ਆ, ਸਾਰੇ ਵਧੀਆ ਬਣ ਗਈਆਂ ਕਿਆਰੀਆਂ।
ਵਿਆ ਨਾ ਫੀੜ ਵਾਲੀ ਨਾ ਗਿੱਲੀ ਕਰ, ਨਾ ਗਿੱਲੀ ਕਰ, ਰੰਬਾ ਜਿਹਾ ਰੱਖ ਦੇਣਾ, ਐਵੇਂ ਨਾ ਖਰਾਬ ਕਰ। ਆ ਰੱਖ ਦੇ, ਹਾਂ ਆ ਰੱਖ ਦੇ। ਆ ਵੀ ਜਿਹੜੇ ਚਾਰ ਕੁ ਰਹਿ ਗਏ ਬੂਟੇ ਭਿੰਡੀਆਂ ਦੇ, ਇਹਨਾਂ ਨੂੰ ਵੱਟ ਬਣਾ ਲਓ ਵਧੀਆ।
ਬਸ ਇਹਨਾਂ ਦੋ ਨੂੰ ਲਾ ਦਿਓ ਐਂ ਤਿੰਨਾਂ ਨੂੰ ਤਾਂ ਲਾਓ ਨਾ।
ਮੈਂ ਕਿਹਾ ਲਸਣ ਦੀ ਕਿਆਰੀ ਵੀ ਇੱਥੇ ਬਣਾਉਣੀ ਆ।
ਹਾਂ ਦਲਜੀਤ ਤਾਂ ਬਹੁਤ। ਹਾਂ
ਹਾਂ
ਆ ਵੱਧ ਗਿਆ।
ਕੀ ਹੈ ਹੋਰ ਆ ਦੋਨਾਂ ਦੇ ਲਾ ਦੀਆਂ ਵੱਟਾਂ, ਇਹਨਾਂ ਤੇ ਵੀ ਲਾ ਦਿਓ ਵੱਟਾਂ ਤੇ,
ਇਹ ਆਪਿਆ ਕਰਨਾ ਹੱਥ ਬੰਦ
ਵੱਟਾਂ ਸਾਰਿਆਂ ਤੇ ਲਾ ਦਿਓ ਯਾਰ।
ਲਾ ਦੇ ਜਿਹੜੇ ਵੱਧ ਕੇ ਵੀ ਉਹ ਵੱਟ ਤੇ ਲਾ ਦੇ। ਇੱਥੇ ਨੇੜੇ ਲਾ ਲਈ, ਉਹ ਲਸਣ ਵਾਲੀ ਤੇ ਲਾ ਲਾਂਗੇ ਨੇੜੇ ਨੇੜੇ, ਪੱਟਣੀ ਸੌਖੀ। ਛੱਡਤੀ ਮੋਟਰ, ਆਇਆ ਨਹੀਂ ਪਾਣੀ।
ਸਿੰਗਰ ਨੇ ਸਿੰਗਾਰ ਸਿੰਗਰਾ ਲਿਆ। ਉਹ ਕਿੱਥੇ ਬਾਟੀ ਮੈਂ ਕਿੱਥੇ ਰੱਖਤੀ ਯਾਰ? ਮੈਂ ਬਾਟੀ ਪਤਾ ਨਹੀਂ ਕਿੱਥੇ ਰੱਖਤੀ।
ਬਾਟੀ ਵੇਖੀ ਪਈ ਕਾਂ ਤੇ।
ਤੂੰ ਸਾਡੇ ਸਰਦਾਰ ਜੀ ਤੇ ਮਿੱਟੀ ਪਾਈ ਜਾਂਦਾ ਨਾ ਕੰਮ ਤੇ।
ਸਰਦਾਰ ਜੀ ਨੂੰ ਸਰਾਣਾ ਕਹਿੰਦੇ ਵੀ ਛਿੱਟੇ ਪਾ ਕੇ ਪਸ਼ੂਆਂ ਚ ਨਹੀਂ ਆਉਣਾ।
ਮੋਟਰ ਚੱਲੀ ਜਾਂਦੀ ਆ,
ਮੋਟਰ 'ਚ
ਮੋਟਰ ਚੱਲੀ ਜਾਂਦੀ ਆ।
ਲੈ ਹੁਣ ਇੱਥੇ ਵੱਡੀ ਕਿਆਰੀ ਇੱਕ ਬਣਾਓ ਲਸਣ ਨੂੰ, ਇੱਕ ਧਨੀਏ ਨੂੰ, ਬਾਹਰਲੇ ਪਾਸੇ ਵਧੀਆ। ਇੱਥੇ ਇੱਥੇ ਵੱਟ ਬਣਾ ਦੇ, ਕੋਈ ਫੁੱਲ ਬੂਟੇ ਲਾਵਾਂਗੇ। ਕਵਰ ਵੀ ਤੇ ਵਧੀਆ ਫੁੱਲਾਂ ਦੇ ਬੂਟੇ ਲਿਆ ਕੇ ਇੱਥੇ ਲਾਵਾਂਗੇ। ਸੋਹਣਾ ਰੱਖਿਆ ਕਰੋ ਥਾਂ ਨੂੰ।
ਨਹੀਂ, ਰੂੜੀ ਸਟਾ ਲਓ।
ਨਾ ਨਾ ਬਥੇਰਾ ਤੁਸੀਂ
ਗੰਦ ਪਾ
ਸਪੀਕਰ ਫੁੱਲ।
ਹੈਂ।
ਸਪੀਕਰ
ਹਾਂ ਬਹੁਤ ਸੋਹਣੇ ਲੱਗਦੇ ਆ।
40 ਰੇਟ ਆ ਜਿਹੜੇ ਇੱਥੇ ਜੇ ਲੱਗੇ ਇਹਨਾਂ ਦੀ।
ਗਰੀਨਰੀ ਤਾਂ ਜਿੰਨੀ ਘਰੇ ਹੋਵੇ ਓਨੀ ਥੋੜੀ ਆ।
ਐ ਤੇ ਮਾੜੀ ਮਾੜੀ ਪਾਓ।
ਹਾਥੀ ਮਾਰ ਕੇ
ਹੈਂ ਮਾਰ
ਓਏ ਉਹ ਲਿਆ ਪੰਜਾ ਜਿਹਾ।
ਨਹੀਂ
ਉਹ ਨਾਲ ਦੀ ਆ ਚੱਕੀ ਕਰਾਂ ਕਰ।
ਯਾ ਮੰਜੇ ਹੀ ਆ ਗਿਆ।
ਸਾਰੇ ਕਰ ਲਈਏ। ਉੱਥੇ ਬੱਟਾਂ ਤਾਂ ਦੋ ਬਣਾ ਦਿਓ, ਗੋਂਗਲੂ ਲਾ ਦੇ ਇੱਥੇ ਬਣਾ ਦਿਓ, ਕਈ ਨਾ ਚੱਕ ਦਾ।
ਉਹ ਕਿੱਧਰ ਵਾ? ਉਹ ਕਿਆਰੀ ਬਣਾ ਲੈਂਦੇ ਨਾਲ ਲਸਣ ਨੂੰ ਫਿਰ ਵੱਟਾਂ ਦੇ ਉੱਤੇ
ਵੱਟਾਂ ਤੋਂ ਬਿਨਾਂ ਨਹੀਂ ਦਲਜੀਤ ਹੁੰਦੇ ਗਾਜਰ। ਆ ਸਾਰੇ ਇਹਦੇ ਚ ਪਾ
ਹੁਣ ਉਸ ਹਿਸਾਬ ਨਾਲ ਬਣਾਇਓ, ਦੋ ਤਾਂ ਕਿਆਰੀਆਂ ਬਣਾਉਣੀਆਂ ਹਜੇ। ਆ ਉੱਥੇ ਬਣਾ ਦੇ, ਭਿੰਡੀਆਂ ਦੇ ਨਾਲ ਨਾਲ ਇੱਕ ਗੋਂਗਲੂਆਂ ਵਾਲੀ ਵੱਟ ਬਣਾ ਦੇ।
ਬਣਾਓ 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 ਕਰੋ। ਆਵੇ ਜੇ ਕਹਿੰਦਾ ਤੁਸੀਂ ਇੱਥੇ ਲਾ ਦਿਓ ਨਾ, ਇੱਥੇ ਬੱਟਾਂ ਹੀ ਬਣਾ ਦਿਓ ਗਾਜਰਾਂ ਦੇ, ਇਹਦੇ ਚ ਲਾ ਦੇ ਮੜੀਆਂ ਮੜੀਆਂ ਬੱਟਾਂ ਹੀ ਬਣਾ ਦਿਓ।
ਨਹੀਂ, ਆਹ ਤਾਂ ਥਾਂ ਇੱਧਰ ਤਾਂ ਪੱਧਰਾ ਕਰਨ ਵਾਲਾ ਆਹ ਵੇਖਣ ਸਾਰਾ।
ਕਰ ਆਪਦੀ ਮਾਂ ਨੂੰ ਫੜਾ ਦੇ, ਇੱਥੇ ਬੱਟਾਂ ਬਣਾ ਦਿਓ ਮੜੀਆਂ ਮੜੀਆਂ, ਲੈ ਲਾ ਦੇ ਗਾਜਰਾਂ ਆਈਆਂ ਹੁਣ।
ਨਹੀਂ
ਗਾਜਰਾਂ ਚ ਘਰੋਂ ਹੋ ਜਾਣਗੀਆਂ, ਉਹ ਨਹੀਂ ਹੋਣਗੀਆਂ, ਵੱਟ ਤੋਂ ਬਿਨਾਂ ਗਾਜਰ ਨਹੀਂ ਹੁੰਦੀ।
ਹਾਂ
ਹਾਂ, ਤੇ ਖੇਤ ਉਹ ਤਾਂ ਲਾ ਦਿੰਦੇ।
ਹੁਣ ਇੱਥੇ ਥਾਂ ਪਿਆ, ਇੱਥੇ ਕੀ ਲਾਉਣਾ?
ਨਹੀਂ, ਆ ਕਿਆਰੀ ਚ ਕੁਛ ਨਹੀਂ ਬੀਜਿਆ।
ਇੱਥੇ ਐਤਕੀ ਤਾਂ ਇੱਥੇ ਗੰਢੇ ਵੀ ਲਾਵਾਂਗੇ।
ਉਹ ਯਾਰ ਗਾਂਹ ਲਾ ਦਿਆਂਗੇ ਉਹ, ਹੁਣ ਇੱਕ ਵਾਰੀ ਆਹ ਲਾਓ ਸਮਾਨ ਸਾਰਾ।
ਆਹ ਕੀ
ਹਾਂ ਬਣਾ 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 ਦੇ।
ਐ ਪਟਾਕਾ ਚੱਲਿਆ।
ਇਹਦੀ ਤੂੰ ਲੋਅਰ ਪਾਟੀ ਪਈ ਹੈ ਬਈ ਦੀ, ਤੂੰ ਵੇਖਿਆ ਨੀ
ਲੋੜ ਤਾਂ
ਜਦੋਂ ਹਟਦੇ ਨੇ ਭੈਣ ਚੋਦ।
ਆ ਵੇਖ ਲੱਤ ਮਚਾਈ ਬੈਠਾ।
ਐਤਕੀ ਲੋਕਾਂ ਦੇ ਇੱਕ ਘਰ ਦੇ ਸੱਤਾਂ ਜੀਆਂ ਦੇ ਅੰਗ ਗੋਡੇ।
ਪੱਥਰ ਮੱਚੀ ਝੋਟਾ ਸਰੀਰ ਆ।
ਝੋਟਾ ਸੀਗਾ।
ਧੱਕੇ ਨਾਲ ਫੜ।
ਵਿਰਲੀਆਂ ਜੀਆਂ ਬਣਾਇਓ ਐਵੇਂ ਫਿਰ ਵਿੱਚ ਘਾਹ ਫੂਸ ਬਾਹਲਾ ਹੋ ਜਾਂਦਾ।
ਕਾਂਤੇ ਨਹੀਂ ਕੱਢਣਾ ਘਾਹ ਫੂਸ।
ਗੜਾ ਲਿਆ ਕਰਾਂਗੇ ਕਾਂਤੇ ਤੋਂ ਤੇ ਜਿੱਦੇ ਖਾਲੀ ਹੋਇਆ ਕਰੂ ਲੁਕੋ ਲਿਆ ਕਰਾਂਗੇ ਤੋੜ।
ਇਹਦੇ ਚ ਹੋਏ ਰੇਤਲੀ ਪਏ ਹੋ ਘੱਟ ਹੀ
ਬਾਈ ਤੈਨੀ ਵੱਟਾਂ ਬਣਾ ਹੂਰੇ ਨੂੰ ਹੋਰ ਬਣਾ ਖੁੱਲੇ
ਜਰਲੀ ਹੋਰ।
ਤੇ ਛੱਟ ਕੇ ਥਾਂ ਬਣਾ ਲੈਂਦਾ ਵੀਰੇ। ਬਣਾ ਤੇ ਦੋ ਬਣਾਵੇਂਗਾ? ਦੋ ਬਣਾ ਦੇ ਫਿਰ, ਇੱਕ ਤੇ ਗਾਜਰਾਂ ਤੇ ਇੱਕ ਤੇ ਗੋ ਹੈ ਫਿਰ, ਇੱਕ ਤੇ ਗਾਜਰਾਂ ਇੱਕ ਤੇ ਗੋਂਗਲੂ।
ਇੱਥੇ ਤਾਂ ਗਾਜਰਾਂ ਹੀ ਲਾਵਾਂਗੇ ਇਹ ਜਵਾਕ
ਇਹ ਪਿੱਛੇ ਦੇ ਪਿੱਛੇ ਹੋਈ ਆਉਂਦੇ ਹੁੰਦੇ, ਮਤਲਬ ਜੇ ਆਪਾਂ ਪੱਟਾਂਗੇ।
ਹਾਂ ਹਾਂ ਹਾਂ।
ਜੂਸ ਦਾ ਲਿਆ ਕਰਨਗੇ ਗਾਜਰਾਂ।
ਕਿਉਂ?
ਨਾ ਦਾਗਮਲ ਨਹੀਂ ਹੁੰਦੇ ਪੁੱਤ।
ਤਾਕਮਾਨ ਲਿਖ ਲੈ, ਦੂਜਾ ਹੋਏਗਾ।
ਪਾਲਕ ਮੇਥੀ।
ਹਾਂ, ਉਹ ਹੁੰਦਾ।
ਹਾਂ, ਉਹ ਹੁੰਦੀ ਹੈ ਇੰਨੀ ਵੱਟਾਂ। ਪਾਲਕ ਵੀ ਤੇ
ਮੈਨੂੰ ਤਾਂ ਪਤਾ ਉਹ ਤਾਂ ਨਹੀਂ, ਜਿਵੇਂ ਗਾਜਰ ਪੱਟ ਲਈ ਉੱਤੇ ਨਹੀਂ।
ਆਹ ਦੋ ਕਿਆਰੀਆਂ ਪਾਲਕ ਦੀਆਂ ਤੇ ਉਹ ਦੋ ਮੇਥੀ ਦੀਆਂ, ਉਹ ਧਨੀਆ ਹੋ ਗਿਆ।
ਪਾਲਕ ਕਿੱਥੇ ਹੈ?
ਆਹ ਵੀ ਦੋ ਕਿਆਰੀਆਂ ਤੇ
ਅੱਛਾ,
ਮੇਥੀ ਤੇ ਮੇਥੇ ਬੀਜਣੇ ਸੀ।
ਮੇਥੇ ਰਹਿ ਗਏ। ਉਹ ਮੇਥੇ ਫੜ ਹੀ ਲਿਆ ਦੀਪ। ਕਿਉਂ ਪੈਕਟ ਇੱਕ ਦੋ,
ਇੱਥੇ ਤਾਂ ਲਾਤੀਆਂ ਸੀ, ਤੁਸੀਂ ਕੀ ਲਾਤਾ?
ਗਾਜਰਾਂ ਹੀ ਹੈ ਨਾ,
ਨਹੀਂ, ਮੂਲੀਆਂ ਦੇ ਤੁਸੀਂ ਮੈਨੂੰ ਕਿਹਾ।
ਇੱਕ ਪੈਕਟ ਮੰਗਾਉਣਾ ਕਿ ਦੋ ਮੰਗਾਉਣੇ ਮੇਥਿਆਂ ਦੇ?
ਮੂਲੀਆਂ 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 ਹੈ ਮੇਥੇ ਖੁੱਲੇ ਮਿਲ ਜਾਂਦੇ ਨੇ, 100 ਗ੍ਰਾਮ ਲਿਆਵਾਂਗੇ ਇੱਥੇ ਤਾਂ ਫਿਰ ਵੱਧ ਸਵੇਰੇ ਲਾ ਦੇਣੇ, ਇੱਥੇ
ਮੇਥਿਆਂ ਦੇ
ਮੇਥੇ ਤਾਂ ਮੈਨੂੰ ਲੱਗਦਾ ਆਪਣੇ ਇੱਥੇ ਘਰੇ ਹੀ ਪਏ ਹੋਣੇ ਆ, ਬਾਲਟੀ 'ਚ ਵੇਖ।
ਲਾ ਦੇਣੇ। ਘਰੇ ਵੀ ਪਏ ਆ ਕਿਤੇ ਮੈਨੂੰ ਲੱਗਦਾ, ਮੈਨੂੰ ਮੈਂ ਵੀ ਕਹਿਣ ਲੱਗਾ।
ਕੀ ਕਰੀ ਜਾਂਦੇ?
ਰੇਤਾ ਦਾ ਸੱਟਿਆ ਸੀ, ਚੱਲ ਇੱਧਰ ਬੱਚਿਆਂ ਬੱਚਿਆਂ ਛੱਡਾਂਗੇ। ਦੋ ਟਰਾਲੀਆਂ ਇੱਕੋ ਦਿਨ ਹੀ ਭਰ ਕੇ ਲਿਆਤੀਆਂ ਸੀ। ਇਹ ਚੱਲ ਘੱਟ ਗਿਆ ਤੇ
ਉਹ ਕੁਛ ਕਰਦੇ।
ਐ ਤਾਂ ਫਿਰ ਤੁਸੀਂ ਲਾ ਕੇ ਇਹ ਤਾਂ ਸਾਫ਼ ਜੇ ਕਰ ਦਿੰਦੇ।
ਲੈ ਹੁਣ ਇੱਥੇ ਇੱਕ ਲਸਣ ਨੂੰ ਕਿਆਰੀ
ਤੇ ਲੈ ਹੁਣ ਨਾ ਉੱਤੋਂ ਇਹ ਮੈਂ ਮਾੜੀ ਜਿਹੀ ਮਿੱਟੀ ਜਿਹੀ ਖਿਲਾਰ ਦਿਓ ਚੰਗਾ ਉੱਤੇ। ਆ ਮਾੜੀ ਜਿਹੀ ਐਂ ਕਰੋ, ਐਂ ਹੱਥ ਜਿਹਾ ਮਾਰੋ ਫਿਰ ਵੀ ਹਾਂ ਐਂ ਵਧੀਆ ਬਣਾਓ।
ਆ, ਮੈਨੂੰ ਖਾਲੀ ਲਿਫਾਫਾ ਫੜਾਇਆ ਨਾ।
ਨਹੀਂ, ਵਿਚਾਲੇ ਮੈਂ ਉਹ ਕਰਦਾ ਉਂਗਲ ਨਾਲ ਐਂ।
ਨਹੀਂ ਨਹੀਂ, ਉਵੇਂ ਨਹੀਂ, ਇਹ ਖਿਲਾਰਾਂਗੇ ਤੋਂ ਹੀ।
ਟਾਈਮ ਹੋ ਗਿਆ 5:45। ਕਾਲੇ ਚਣਿਆਂ ਦੀ ਆਪਣੀ ਸਬਜ਼ੀ ਰੈਡੀ, ਚਿਬੜਾਂ ਦੀ ਆਪਣੀ ਚਟਣੀ ਰੈਡੀ। ਇਧਰ ਆਪਾਂ ਆਟਾ ਗੁੰਨ ਲਿਆ, ਬੀਬੀ ਨੇ ਰੱਖ ਲਿਆ ਹੈਗਾ ਕਾੜਾ, ਦੁੱਧ ਨੂੰ ਉਬਾਲਾ ਆ ਗਿਆ। ਤੇ ਜਿਹੜਾ ਅੱਜ ਸਭ ਤੋਂ ਮੇਨ ਕੰਮ ਕੀਤਾ ਕਰਨਾ ਸੀ ਆਪਾਂ, ਅੱਸੂ ਚ ਚਾਹੀਦਾ ਸੀ, ਉਦੋਂ ਬਾਅਦ ਚੋਂ ਕੱਤਾ ਚੜਿਆ, ਕੱਤੇ ਚ ਚਾਹੀਦਾ ਸੀ, ਹੈਨਾ। ਤੇ ਪਰ ਅੱਜ ਕਿੰਨੇ ਦਿਨ ਕੱਤਾ ਚਲਿਆ ਗਿਆ? ਹਾਂ, ਤਕਰੀਬਨ ਅੱਧਾ ਕੱਤਾ ਚਲਿਆ ਗਿਆ, ਹੈਨਾ। ਤੇ ਬੜੇ ਦਿਨਾਂ ਦੇ ਬਾਅਦ ਅੱਜ ਦਿਨ ਕਰਮਾਂ ਵਾਲਾ ਚੜਿਆ, ਜਿਹੜੀ ਫਾਈਨਲੀ ਆਪਣੀ ਸਬਜ਼ੀ ਲੱਗ ਗਈ ਹੈ। ਸਭ ਤੋਂ ਮੇਨ ਕੰਮ, ਸਭ ਤੋਂ ਵੱਡਾ ਕੰਮ ਇਹ ਸੀ। ਦੇਖੋ ਕਿੰਨਾ ਸੋਹਣਾ, ਨਾਲੇ ਤਾਂ ਥਾਂ ਸੋਹਣਾ ਲੱਗਦਾ, ਨਾਲੇ ਸਬਜ਼ੀਆਂ ਲਾਤੀਆਂ ਆਪਾਂ, ਗੋਂਗਲੂ ਲਾਤੇ, ਗਾਜਰਾਂ ਲਾਤੀਆਂ, ਮੇਥੀ ਲਾਤੀ, ਧਨੀਆ ਲਾਤਾ, ਪਾਲਕ ਲਾਤੀ ਤੇ ਮੂਲੀਆਂ ਲਾਤੀਆਂ। ਇੱਥੇ ਆਪਾਂ ਇਹਨਾਂ ਵੱਟਾਂ ਤੇ ਮਟਰ ਲਾਤੇ। ਸਾਰੇ ਕੰਮ ਹੋ ਗਿਆ, ਇੰਨੀ ਕੁ ਜਗ੍ਹਾ ਰਹਿ ਗਈ ਆ। ਇੱਥੇ ਆਪਾਂ ਲਸਣ ਲਾ ਲਾਂਗੇ ਤੇ ਆ ਆਪਾਂ ਸਵੇਰੇ ਮਿੱਟੀ ਪੱਧਰ ਕਰਾ ਕੇ ਤੇ ਵਧੀਆ ਭਿੰਡੀਆਂ ਦੇ ਨਾਲ ਨਾਲ ਵੱਟ ਪਵਾ ਕੇ ਵਧੀਆ ਸੋਹਣਾ ਵੀ ਜਿੱਦਾਂ ਉਧਰ ਬੋਕਰ ਵੱਜਦੀ ਹੋ ਜਾਵੇ, ਉਧਰ ਹੀ ਲੈ ਜਾਇਆ ਕਰਾਂਗੇ ਪਸ਼ੂਆਂ ਵਾਲੇ ਪਾਸੇ। ਸੋਹਣਾ ਲੱਗਦਾ ਫਿਰ ਸਾਫ ਸੁਥਰਾ ਵਿਹੜਾ। ਹੁਣ ਜੇ ਘਰ ਵੱਡਾ ਹੈ ਤਾਂ ਸਾਫ਼ ਰੱਖਣਾ ਤਾਂ ਆਪਣੇ ਆਪ ਦੇ ਵੱਸ ਹੈ ਨਾ। ਤੇ ਇਹ ਸੀ ਮੇਨ ਮੇਨ ਕੰਮ ਜਿਹੜੇ ਹੋ ਗਏ ਆਪਣੇ। ਤੇ ਹੁਣ ਆਪਾਂ ਚੌਂਤੇ ਦਾ ਤਕਰੀਬਨ ਮੈਂ ਸਾਰਾ ਕੰਮ ਨਿਬੇੜਤਾ। ਹੁਣ ਮੈਂ ਦੇਖਦੀ ਆ ਕਮਰੇ 'ਚ ਜਾ ਕੇ ਚਾਦਰ ਵਗੈਰਾ ਝਾੜਦੇ ਆ ਆਪਾਂ ਤੇ ਧੂਪ ਛਿੱਟਾ ਕਰਦੇ ਆ ਤੇ ਨਹਾਉਂਦੇ ਆ। ਚਲੋ ਜੀ, ਕੱਲ ਮਿਲਾਂਗੇ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਫਿਰ ਕੱਲ ਨਵੇਂ ਬਲੌਗ ਦੇ ਨਾਲ। ਬਾਏ।